ਚੇਂਜ ਵੀ ਹੁੰਦੇ ਆ ਇੱਥੋਂ। ਠੀਕ ਹੈ ਜੀ।
ਇਹ 320।
ਇਹ 320 ਰੁਪਏ ਦੀ ਪਏਗੀ ਜੀ ਤੁਹਾਨੂੰ।
ਇਹ ਹੈਗੀ ਹੈ ਮੇਰੇ ਖਿਆਲ ਨਾਲ 10 ਮੀਟਰ।
ਆ ਜੀ, ਹੈ ਜੀ। ਹੁਣ ਸਮਾਨ ਹੋ ਗਿਆ ਸਾਡਾ ਰੈਡੀ ਤੇ ਆਪਾਂ ਹੁਣ ਰੇਟ ਦੱਸਣ ਲੱਗੇ ਹਾਂ ਤੁਹਾਨੂੰ। ਕੱਲੀ ਕੱਲੀ ਆਈਟਮ ਦਾ ਮਤਲਬ ਕਿ ਆਪਾਂ ਰੇਟ ਦੱਸਦੇ ਹਾਂ। ਤੇ ਆਹ ਦੇਖੋ ਜੀ, ਫਲੈਸ਼ ਬੰਦ ਕਰ ਲਈਏ। ਇਹਦਾ ਇੱਕ ਹੈ ਕਿ ਕਿੰਨੇ ਦਾ ਇੱਕ? ਤੁਹਾਨੂੰ ਰੇਟ ਮੈਂ ਪਾਰਸਲ ਆਇਆ ਆ ਤੇ ਤੁਹਾਨੂੰ ਵਨ ਵਾਈਜ਼ ਵਨ ਤੁਹਾਨੂੰ ਜਿਹੜੇ ਵੀਰ ਭੈਣ ਭਰਾਵਾਂ ਨੂੰ ਜਿਹਨਾਂ ਨੂੰ ਲੋੜ ਹੈਗੀ ਆ ਆਪਣੇ ਲੜੀਆਂ ਜਿਹੜਾ, ਕਿਉਂਕਿ ਦੀਵਾਲੀ ਹੈਗੀ ਆ।
ਲੋੜ ਤਾਂ ਸਾਰਿਆਂ ਨੂੰ ਹੁੰਦੀ।
ਲੋੜ ਹੁਣ ਸਾਰਿਆਂ ਨੂੰ ਆ ਜੀ। ਦੀਵਾਲੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ, ਐਡਵਾਂਸ ਦੀਵਾਲੀ। ਹਲੇ ਦੀਵਾਲੀ ਨੂੰ ਹਲੇ 2-3 ਦਿਨ ਪਏ ਆ ਤੇ ਮਤਲਬ ਕਿ ਦੀਵਾਲੀ ਤੋਂ ਪਹਿਲਾਂ ਹੀ ਅਸੀਂ ਆਪਾਂ ਜਿਹੜਾ ਕਿਹਾ ਸੀਗਾ ਵੀ ਆਪਣੇ ਸਟਾਰ ਟੈਲੀਕਾਮ ਪਿੱਛੇ ਦੇਖੋ, ਜਗਦਾ ਪਿਆ ਕਿ ਨਹੀਂ? ਲਓ ਜੀ, ਸਟਾਰ ਟੈਲੀਕਾਮ ਦਾ ਬੋਰਡ ਲੱਗ ਗਿਆ, ਇਹ ਰਾਤ ਨੂੰ ਜਗਿਆ ਕਰੂਗਾ। ਠੀਕ ਹੈ ਜੀ। ਤੇ ਸਾਰੇ ਵੀਰ ਭੈਣ ਭਰਾਵਾਂ ਨੂੰ, ਵੱਡਿਆਂ ਛੋਟਿਆਂ ਨੂੰ, ਤੇ ਹੁਣ ਸਪੋਰਟ ਦੀ ਲੋੜ ਹੈ ਤੁਹਾਡੀ, ਤੇ ਸਪੋਰਟ ਕਰਿਓ ਭਰਾ ਨੂੰ। ਤੇ ਬਾਕੀਆਂ ਨੂੰ ਜਿਹਨਾਂ ਨੂੰ ਐਡਰੈਸ ਨਹੀਂ ਵੀ ਪਤਾ ਹੈਗਾ, ਉਹ ਐਡਰੈਸ ਦੇਖ ਲਓ। ਆ ਬਾਬਾ ਬੂਟਾ ਭਗਤ ਚੌਂਕ ਆ, ਆ ਬਾਬਾ ਬੂਟਾ ਮੰਦਿਰ ਆ, ਬਾਬਾ ਬੂਟਾ ਯਾਦਗਾਰੀ ਹਾਲ ਆ। ਬਿਲਕੁਲ ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ ਚਾਰ ਦੁਕਾਨਾਂ ਛੱਡ ਕੇ, ਚਾਰ ਦੁਕਾਨਾਂ ਛੱਡ ਕੇ ਨਾਲ ਹੀ ਗਲੀ ਆ, ਸਫੈਦੇ ਵਾਲੀ ਗਲੀ ਚੇਤਾ ਰੱਖਿਓ। ਆ ਸਫੈਦਾ ਲੱਗਾ ਪਿਆ, ਆ ਸਫੈਦਾ ਲੱਗਾ ਪਿਆ, ਵਾਲਾ ਸਾਫ਼ ਕਰ ਲੈਂਦਾ।
ਉਹ ਰਾਤ ਆ ਨਾ, ਤਾਂ ਕਰਕੇ ਕੁਆਲਿਟੀ ਨਹੀਂ ਨਿਕਲਦੀ।
ਹਾਂ।
ਰਾਤ ਆ।
ਰਾਤ ਆ ਤਾਂ ਕਰਕੇ ਧੁੰਦਲਾ ਧੁੰਦਲਾ ਲੱਗਦਾ ਪਿਆ।
ਧੁੰਦਲਾ ਧੁੰਦਲਾ ਜਿਹਾ।
ਤੇ ਦੇਖੋ, ਸੋਹਣਾ ਲੱਗਦਾ ਪਿਆ। ਲਓ ਜੀ, ਚਲਾਤਾ ਜੀ।
ਮੰਮਾ ਵੀ ਆ ਗਈ ਹੈ।
ਮੰਮਾ ਵੀ ਆ ਗਏ। ਆ ਗਏ ਜੀ। ਤੇ ਹੁਣ ਜਗਾ ਦਿੱਤਾ, ਹੁਣ ਦੇਖਣ ਆਈ ਆ। ਕਿੱਦਾਂ ਲੱਗਾ? ਸੋਹਣਾ ਲੱਗਾ? ਕਮੈਂਟ ਕਰਕੇ ਦੱਸਿਓ ਯਾਰ, ਕਿੱਦਾਂ ਦਾ ਲੱਗਾ।
ਮੈਂ ਕਹਿੰਦਾ, ਉਹ ਜਿਹੜੀਆਂ ਨਾ ਪੱਤੇ ਵਾਲੀਆਂ ਲੜੀਆਂ ਨੀ।
ਪੂਰੀ ਲਾ ਲਈਏ ਆਪਾਂ, ਇੱਥੇ ਹੀ ਲੜੀਆਂ ਲਗਾਵਾਂਗੇ, ਇੱਥੇ ਬਾਹਰ ਹੀ। ਤੇ ਹੋਰ ਤਾਂ ਸਾਡੇ ਕੋਲ ਕੋਈ ਜਗ੍ਹਾ ਹੈ ਨਹੀਂ ਹੈਗੀ ਲੜੀਆਂ ਵਗੈਰਾ ਲਗਾਉਣ ਨੂੰ, ਤੇ ਅਸੀਂ ਇੱਥੇ ਲਗਾਵਾਂਗੇ। ਜਿਸ ਕਿਸੇ ਵੀਰ ਭੈਣ ਭਰਾ ਨੇ ਮਤਲਬ ਕਿ ਕੰਟੈਕਟ ਕਰਨਾ, ਕੰਟੈਕਟ ਕਰ ਲਿਓ, ਕਿਉਂਕਿ ਅਸੀਂ ਹੁਣ ਲੜੀਆਂ ਵੇਚਾਂਗੇ, 2-3 ਦਿਨ ਮਤਲਬ ਕਿ ਲੜੀਆਂ ਵੇਚਾਂਗੇ ਤੇ ਮੋਬਾਈਲਾਂ ਦਾ ਵਿੱਚ ਹੀ ਕਰੀ ਜਾਵਾਂਗੇ। ਜਿਹਨਾਂ ਜਿਹਨਾਂ ਨੇ ਮੋਬਾਈਲ ਵੀ ਠੀਕ ਕਰਾਣੇ ਉਹ ਵੀ। ਤੇ ਬਾਕੀ ਰਹੀ ਗੱਲ ਲੜੀਆਂ ਦੇ ਰੇਟ ਦੀ, ਤੇ ਹੁਣ ਅੱਗੇ ਜਿਹੜੀ ਆਉਣ ਵਾਲੀ, ਹੁਣ ਤੁਹਾਨੂੰ ਰੇਟ ਵਗੈਰਾ ਦੱਸ ਦਿੰਦਾ, ਤੇ ਸਾਡੇ ਨਾਲ ਚਲੋ ਬਣੇ ਰਹੀਓ ਜੀ। ਚਲੋ, ਜੈ ਜੈ। ਜੈ ਹੋ, ਜੈ ਹੋ ਮੇਰੇ ਪ੍ਰਭੂ ਜੀ। ਦੇਖੋ ਜੀ, ਲਾਈਟਾਂ ਸੋਹਣੀਆਂ ਲੱਗਦੀਆਂ ਪਈਆਂ।
ਮੰਦਰ 'ਚ ਲਗਾਈਆਂ ਜੀ। ਤੇ ਇੱਥੇ ਰਹਿੰਦੇ ਸਾਰਿਆਂ ਮੇਰੇ ਵੀਰਾਂ, ਭੈਣਾਂ, ਵੱਡਿਆਂ ਛੋਟਿਆਂ ਨੂੰ ਮੇਰੇ ਵੱਲੋਂ ਰਾਮ ਰਾਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਤੁਹਾਨੂੰ ਇੱਕ ਦ੍ਰਿਸ਼ ਤਾਂ ਦਿਖਾਇਆ ਵੀ ਆਪਾਂ ਇੱਕ ਅਸੀਂ ਨਾ ਸਮਾਨ ਲੈ ਕੇ ਆਏ ਆਂ। ਅਸੀਂ ਦੀਵਾਲੀ ਤੇ ਅਸੀਂ ਸੋਚਿਆ ਵੀ ਅਸੀਂ ਹੈ ਨਾ ਮਤਲਬ ਕਿ ਲੜੀਆਂ ਲਗਾਈਏ, ਲੜੀਆਂ ਲੈ ਕੇ ਆਏ ਆਂ। ਤੇ ਆਇਆ ਸੀਗਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ। ਤੇ ਆਹ ਸਾਡੇ ਕੋਲ ਆਹ ਦੀਵੇ ਵੀ ਹੈਗੇ ਆ। ਹਾਂ, ਦੀਵੇ ਵੀ ਹੈਗੇ ਜਿਹੜੇ ਲਾਈਟਾਂ ਜਗਦੇ ਆ। ਤੇ ਸਾਡੇ ਕੋਲ ਸਾਰਾ ਸਮਾਨ ਆ ਗਿਆ, ਬਾਕੀ ਅਸੀਂ ਤੁਹਾਨੂੰ ਕੱਲੀ ਕੱਲੀ ਕਰਕੇ, ਕੱਲੇ ਕੱਲੇ ਕਰਕੇ ਆ ਡਿਜੀਟਲ ਕਹਿੰਦਾ ਪਿਆ, ਆਪਣੇ ਦੀਵੇ ਆ ਇਹ। ਕਿਸੇ ਨੇ ਦੀਵੇ ਲੈਣੇ ਹੋਊਗੇ, ਮਤਲਬ ਕਿ ਕਿੰਨੇ ਦਾ ਇੱਕ ਹੈ ਇਹ? ਕਿੰਨੇ ਦਾ ਇੱਕ ਆ? ਤੁਹਾਨੂੰ ਰੇਟ ਮੈਂ ਪਾਰਸਲ ਆਇਆ ਆ ਤੇ ਤੁਹਾਨੂੰ ਵਨ ਬਾਈ ਵਨ ਤੁਹਾਨੂੰ ਜਿਹੜੇ ਵੀਰ ਭੈਣ ਭਰਾਵਾਂ ਨੂੰ ਜਿਹਨਾਂ ਨੂੰ ਲੋੜ ਹੈਗੀ ਆ ਆਪਣੇ ਲੜੀਆਂ ਜਿਹੜਾ, ਕਿਉਂਕਿ ਦੀਵਾਲੀ ਹੈਗੀ ਆ।
ਲੋੜ ਤਾਂ ਸਾਰਿਆਂ ਨੂੰ ਹੁੰਦੀ।
ਲੋੜ ਹੁਣ ਸਾਰਿਆਂ ਨੂੰ ਆ। ਤੇ ਕੋਈ ਚੱਕਰ ਨਹੀਂ, ਇੱਥੇ ਸ਼ੂ ਨਹੀਂ ਹੈਗਾ ਲਗਾਉਣ ਗੱਲ ਨਹੀਂ। ਹੁਣ ਮੈਂ ਤੁਹਾਨੂੰ ਹੈ ਨਾ ਵਨ ਬਾਈ ਵਨ ਹੈ ਨਾ ਮਤਲਬ ਕਿ ਸਾਰਿਆਂ ਦੇ ਰੇਟ ਚੈੱਕ ਕਰਾਉਣਾ। ਜਿਹੜੇ ਜਿਹੜੇ ਵੀਰ ਭੈਣ ਭਰਾ ਜਿਹੜੇ ਇੰਟਰਸਟਡ ਆ, ਉਹ ਸਾਡੇ ਕੋਲ ਸਮਾਨ ਲੈਣਾ ਚਾਹੁੰਦੇ ਆ, ਮਤਲਬ ਕਿ ਲੜੀਆਂ ਵਗੈਰਾ ਜੋ ਵੀ ਆਪਣੇ ਦੀਵੇ ਹੋ ਗਏ, ਤੇ ਦੀਵੇ ਆਪਣੇ ਕੋਲ ਰੈਡੀਮੇਡ ਹੀ ਮਿਲਣਗੇ। ਤੇ ਆਹ ਇੱਦਾਂ ਦੀਆਂ ਲੜੀਆਂ ਆਪਣੇ ਮੰਦਰ ਵਾਸਤੇ ਸਜਾਉਣ ਨੂੰ ਤੁਹਾਨੂੰ ਵੀ ਲੋੜ ਪੈਣੀ ਹੈ। ਹੁਣ ਸਮਾਨ ਹੋ ਗਿਆ ਸਾਡਾ ਰੈਡੀ ਤੇ ਆਪਾਂ ਹੁਣ ਰੇਟ ਦੱਸਣ ਲੱਗੇ ਹਾਂ ਤੁਹਾਨੂੰ ਕੱਲੀ ਕੱਲੀ ਆਈਟਮ ਦਾ, ਮਤਲਬ ਕਿ ਆਪਾਂ ਰੇਟ ਦੱਸਦੇ ਹਾਂ। ਤੇ ਆਹ ਦੇਖੋ ਜੀ, ਫਲੈਸ਼ ਬੰਦ ਕਰ ਲਈਏ। ਇਹ ਜਿਹੜੀ ਲੜੀ ਹੈਗੀ ਆ ਜੀ, ਇਹ ਤੁਹਾਨੂੰ ਪੈਣੀ ਹੈ ਜੀ 70 ਰੁਪਏ, 70 ਰੁਪਏ ਪੈਣੀ ਹੈ ਜੀ। ਤੇ ਇਹ 'ਚ ਚਲਾ ਦੇ। ਹਾਂ, ਆਹ ਦੇਖੋ, ਇਹ 70 ਰੁਪਏ ਪੈਣੀ ਹੈ ਜੀ। ਇਹ ਹੈਗੀ ਹੈ ਜੀ 10 ਮੀਟਰ ਹੈ ਜੀ, 10 ਕਰੇ 15 ਮੀਟਰ, 15 ਮੀਟਰ ਹੈ ਜੀ ਮੇਰੇ ਖਿਆਲ 'ਚ, 15 ਮੀਟਰ ਹੈ ਜੀ। ਤੇ ਲਾਹ ਦਿਓ ਇਹਨੂੰ, ਇਹਨੂੰ ਇਹ 'ਚ ਹੀ ਪਾ ਦਿਓ। ਤੇ ਆਹ ਲੜੀ ਹੈਗੀ ਆ ਜੀ, ਇਹ ਇਸ ਤੋਂ ਮੇਰੇ ਖਿਆਲ 'ਚ 20 ਮੀਟਰ ਦੀ ਹੈ। ਬਥੇਰੀ ਲੰਬਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੁਹਾਨੂੰ ਇੱਕ ਵਾਰ ਲੰਬਾਈ ਚੈੱਕ ਕਰਾ ਦਿੰਦੇ ਹਾਂ। ਲੰਬਾਈ ਉੱਦਾਂ ਦੱਸਣਾ ਛੱਡ ਹੀ ਤੇ ਰਹਿਣ ਹੀ ਦਿੰਦੇ ਆ ਤੁਹਾਨੂੰ। ਲੰਬਾਈ ਉੱਦਾਂ ਆਈਡੀਆ ਤੁਸੀਂ ਗੈਸ ਲਗਾ ਲਓ। ਤੇ ਇੰਨੀ ਕੁ ਖੋਲ੍ਹਿਆ। ਤੇ ਆਹ ਦੇਖੋ ਜੀ, ਬਹੁਤ ਲੰਬੀ ਲੈਂਥ ਹੋ ਜਾਣੀ ਹੈ। ਤੇ ਇਹ ਵੀ ਤੁਹਾਨੂੰ ਉੱਦਾਂ 100 ਰੁਪਏ ਮਾਰਕੀਟ 'ਚ ਸੇਲ ਹੁੰਦੀ ਹੈ, ਤੁਹਾਨੂੰ ਆਪਾਂ 70 ਰੁਪਏ ਹੀ ਲਗਾ ਦਾਂਗੇ। ਇਹ ਵੀ 70 ਰੁਪਏ ਤੇ ਇਹ ਵੀ 70 ਰੁਪਏ ਆ, ਜਿਹੜੀ ਤੁਹਾਨੂੰ ਡੱਬੀ ਵਾਲੀ ਦਿਖਾਇਆ ਹੈ ਨਾ, ਆਹ ਜਿਹੜੇ, ਇਹ ਵੀ 70 ਰੁਪਏ ਤੁਹਾਨੂੰ ਲੱਗ ਜੂਗੀ। ਹਾਂਜੀ, ਉਤਾਰ ਦਿਓ। ਇਹ ਵੀ ਬਹੁਤ ਸ਼ਾਨਦਾਰ ਲੜੀ ਹੈ। ਆਹ ਦੇਖੋ ਜੀ, ਇਹ ਤੁਹਾਨੂੰ ਪਏਗੀ ਜੀ, ਇਹ ਤੁਹਾਨੂੰ ਪਏਗੀ ਜੀ 150 ਰੁਪਏ ਦੀ ਜੀ।
ਇਹ ਵੀ ਬਹੁਤ ਸ਼ਾਨਦਾਰ ਹੈ ਜੀ। ਇਹ 'ਚ ਤੁਸੀਂ ਫੰਕਸ਼ਨ ਚੇਂਜ ਕਰ ਸਕਦੇ ਆ।
ਇਹ ਵੀ 20, 25 ਮੀਟਰ ਦਾ
ਇਹ ਵੀ 20 15 ਮੇਰੇ ਖਿਆਲ 'ਚ, ਆਈਡੀਆ ਲਾ ਲਓ ਜੀ ਲੈਂਥ ਤੋਂ, ਬਹੁਤ ਲੰਬੀ ਲੈਂਥ ਹੈ ਜੀ ਇਹ ਵੀ। ਤੇ ਇੱਦਾਂ ਦਾ ਇਹਦਾ ਪੈਕਟ ਰਹੇਗਾ। ਤੇ ਇਹਦਾ MRP ਕੀ ਸੀਗਾ?
150।
150। ਉੱਦਾਂ ਮਾਰਕੀਟ 'ਚ 200-250 ਰੁਪਏ ਸੈੱਲ ਹੁੰਦੀ ਆ।
20 ਮੀਟਰ ਆ ਮੇਰੇ ਖਿਆਲ ਨਾਲ।
ਹੈਂ?
20 ਮੀਟਰ।
20 ਮੀਟਰ ਹੈ ਜੀ ਇਹ।
ਮੀਟਰ ਹੀ ਹੈ ਨਾ?
ਹਾਂਜੀ। ਤੇ 20 ਮੀਟਰ ਹੈ ਜੀ। ਤੇ ਇਹ ਤੁਹਾਨੂੰ ਪਏਗੀ ਜੀ 150 ਰੁਪਏ ਦੀ ਜੀ। ਲਓ ਜੀ, ਪੈਕ ਕਰ ਦਿਓ ਜੀ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ। ਇਹ ਵੀ 20 ਮੀਟਰ ਵਿੱਚ ਹੀ ਹੈ ਜੀ। ਚਲੋ। ਇਹ ਵੀ 20 ਮੀਟਰ ਵਿੱਚ ਹੀ ਹੈ ਜੀ। ਸਟਿਲ ਕਰਨੇ ਰੱਖਣੇ ਪੈਣਾ, ਹੱਥ 'ਚ ਹੱਥ ਰੱਖਣਾ ਪੈਣਾ। ਇਹ ਵੀ 20 ਮੀਟਰ 'ਚ ਆ। ਇਹ ਤੁਹਾਨੂੰ ਪਏਗੀ ਜੀ, ਇਹ ਜਗਦੀ ਰਹਿੰਦੀ ਹੈ ਸਿਰਫ।
ਹਾਂ।
ਤੇ ਇਹਦਾ ਪ੍ਰਾਈਸ ਬਹੁਤ ਘੱਟ ਹੈ ਜੀ, 110 ਰੁਪਏ ਪ੍ਰਾਈਸ ਹੈ ਜੀ। ਤੇ ਨੈਗੋਸ਼ੀਏਟ ਕਰ ਦਾਂਗੇ, ਕੋਈ ਗੱਲ ਨਹੀਂ, 100 ਲਗਾ ਦਾਂਗੇ ਤੁਹਾਨੂੰ। ਸਾਰੇ ਮੇਰੇ ਜਿਹੜੇ ਵੀਰ ਭੈਣ ਭਰਾ ਦੇਖਣ ਦੇ ਆ, ਉਹਨਾਂ ਲਈ ਇਹ 100, 20 ਮੀਟਰ ਦੀ ਲੜੀ ਹੈ। ਅੱਗੇ ਹੋਰ ਦਿਖਾਉਂਦੇ ਜੀ। ਅੱਗੇ ਆ ਜਾਂਦੇ ਆ ਜੀ।
ਇਹ ਕਿੰਨੇ ਮੀਟਰ ਹੈ?
ਇਹ ਵੀ 20 ਮੀਟਰ ਹੈ ਜੀ। ਇਹ ਤਾਂ ਬਹੁਤ ਸੋਹਣੀ ਲੜੀ ਜੀ, ਦੇਖ ਕੇ ਰੂਹ ਖੁਸ਼ ਹੋ ਜਾਏਗੀ। ਇਹਦਾ ਸਾਈਜ਼ ਵੀ ਦੇਖੋ ਜੀ, ਇਹਦੇ ਬਲਬ ਦਾ ਸਾਈਜ਼ ਦੇਖੋ, ਸ਼ੂ ਵੀ ਬਹੁਤ ਵੱਡਾ ਦਿੱਤਾ ਪਿਆ। ਤੇ ਇਹਦਾ ਜੀ MRP ਜਿਹੜਾ ਹੈਗਾ ਜੀ 320 ਰੁਪਏ ਆ ਜੀ। ਦੇਖੋ ਇਹਦੇ ਬਲਬ ਦਾ ਸਾਈਜ਼। ਇਹ ਲਿਮਟਿਡ ਸਟਾਕ ਹੀ ਹੈ ਜੀ, ਬਸ ਇਹਦੇ ਤਿੰਨ ਹੀ ਪੀਸ ਆ ਆਪਣੇ ਕੋਲ। ਜਿਸ ਕਿਸੇ ਵੀਰ ਭੈਣ ਭਰਾ ਨੂੰ ਚਾਹੀਦੇ ਆ ਤੇ ਸਾਨੂੰ ਗੂਗਲ ਪੇ ਕਰ ਦਿਓ, ਆਪਾਂ ਸਕੈਨਰ ਇੱਥੇ ਲਗਾ ਦਾਂਗੇ ਤੇ ਆਪਾਂ ਤੁਹਾਨੂੰ ਫ੍ਰੀ ਡਿਲੀਵਰੀ, ਜੇ ਆਪਣੇ ਉੜਮੁੜ ਦੇ ਵਿੱਚ ਜਾਂ ਲਾਗੇ ਛਾਗੇ ਹੈਗੀ ਹੈ ਤਾਂ ਤੁਹਾਨੂੰ ਫ੍ਰੀ 'ਚ ਕਰ ਦਾਂਗੇ। ਇਹਦੇ ਵਿੱਚ ਸਿਰਫ ਤਿੰਨ ਪੀਸ ਪਏ ਆ ਭਾਜੀ, ਇੱਕ ਆਹ ਦੋ ਪੀਸ ਆ ਪਏ ਆ ਜੀ, ਤੇ ਬਸ ਆਪਣੇ ਕੋਲ ਤਿੰਨ ਪੀਸ ਹੀ ਹੈ ਜੀ। ਇਹਦਾ ਸਟਾਕ ਸਾਨੂੰ ਬਹੁਤ ਘੱਟ ਮਿਲਿਆ। ਆਪਾਂ ਇਹਨਾਂ ਨੂੰ ਮਤਲਬ ਕਿ ਕਿਹਾ ਸੀਗਾ ਵੀ 20 ਪੀਸ ਪਾ ਦਿਓ, ਕਹਿੰਦੇ ਪਰ ਸਟਾਕ ਵਿੱਚ ਨਹੀਂ ਹੈਗੀ। ਤੇ ਚਲੋ ਜਿੰਨੇ ਕੁ ਮਿਲ ਗਏ ਤੇ ਉਨਾ ਹੀ, ਜਿੰਨਾ ਕੁ ਸਹੀ, ਜਿੰਨੇ ਕੁ ਮਿਲ ਗਿਆ ਸਮਾਨ ਸਾਨੂੰ। ਤੇ ਚਲੋ ਹੁਣ ਅੱਗੇ ਦਿਖਾਉਂਦੇ ਤੁਹਾਨੂੰ। ਦੇਖ ਹੀ ਲਈ ਆ ਜਿਹੜੀ ਜਗਦੀ ਪਈ ਆ। ਤੁਸੀਂ ਆਪਣੇ ਮੰਦਰ ਦੇ ਲਈ ਮਤਲਬ ਕਿ ਤੁਸੀਂ ਜੇ ਲੈਣਾ ਚਾਹੁੰਦੇ ਆ ਤੇ ਇਹਦੇ ਵਿੱਚ ਵੀ ਤੁਸੀਂ ਆਪਣੇ ਚੇਂਜ ਕਰ ਸਕਦੇ ਆ ਫੰਕਸ਼ਨ। ਤੇ MJ ਇਹਦੀ ਕੁਆਲਿਟੀ ਬਹੁਤ ਸੋਹਣੀ ਹੈ, ਇਹਦੀ ਚੇਂਜ ਕਰੋ ਕੁਆਲਿਟੀ, ਇੱਥੋਂ ਤੁਸੀਂ ਚੇਂਜ ਕਰ ਸਕਦੇ ਆ, ਦੇਖੋ। ਠੀਕ ਹੈ ਜੀ। ਇਹ ਤੁਹਾਨੂੰ 300 ਰੁਪਏ ਦੀ ਪਏਗੀ ਜੀ। ਉੱਦਾਂ MRP ਜਿਹੜਾ ਹੈਗਾ ਇਹਦਾ, MRP ਉੱਦਾਂ 350-400 ਰੁਪਏ 'ਚ ਵੇਚਦੇ ਆ, ਪਰ ਮਤਲਬ ਕਿ 300 ਰੁਪਏ 'ਚ ਤੁਹਾਨੂੰ ਇਹ ਮਿਲ ਜੇਗੀ ਤੁਹਾਨੂੰ। ਲੜੀ ਜਿਹੜੀ ਇਹ ਮੰਦਰ ਵਗੈਰਾ 'ਚ ਲਗਾਉਣ ਨੂੰ ਬਹੁਤ ਸੋਹਣੀ ਹੈ। ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਤੇ ਲੈਂਥ ਤੁਸੀਂ ਚੈੱਕ ਕਰ ਸਕਦੇ ਆ। ਤੇ ਅਸੀਂ ਇਹ ਮੰਦਰ ਵਿੱਚ ਹੀ ਲਿਆਂਦਾ ਆ ਸਮਾਨ, ਤੇ ਅਸੀਂ ਮੰਦਰ ਵਿੱਚ ਹੀ ਮੱਥਾ ਟਿਕਾ ਕੇ ਅਸੀਂ ਪਹਿਲੀ ਵਾਰੀ ਲਾਉਣ ਲੱਗੇ ਹਾਂ ਹੁਣ। ਪਹਿਲੀ ਵਾਰ ਨਹੀਂ, ਇੱਕ ਵਾਰੀ ਮੈਂ ਦਸੂਹੇ ਵੀ ਲਗਾਈਆਂ ਸੀ ਲੜੀਆਂ।
ਆਹ ਦੇਖੋ।
ਤੇ ਇੱਕ ਆਹ ਦੇਖੋ, ਚੈੱਕ ਕਰੋ ਜੀ, ਇਹ LED light ਆ।
ਤੇ ਇਹ ਦੀਵਾਰ ਨਾਲ ਵੀ ਚਿਪਕ ਜਾਂਦੀ ਹੈ।
ਦੀਵਾਰ ਨਾਲ ਵੀ ਚਿਪਕ ਜਾਂਦੀ
ਤੇ ਤੁਸੀਂ ਜੇ ਦੀਵਾਰ ਨਾਲ ਚਿਪਕਾਣੀ, ਦੀਵਾਰ ਨਾਲ ਵੀ ਚਿਪਕਾ ਸਕਦੇ ਆ। ਤੇ ਇਹ ਜਿੱਥੇ ਮਰਜ਼ੀ ਤੁਸੀਂ ਲਗਾ ਸਕਦੇ ਆ, ਮਤਲਬ ਕਿ RGB function change ਵੀ ਹੁੰਦੇ ਆ ਇੱਥੋਂ। ਠੀਕ ਹੈ ਜੀ।
ਇਹ 320 ਦੀ।
ਇਹ 320 ਰੁਪਏ ਦੀ ਪਏਗੀ ਜੀ ਤੁਹਾਨੂੰ।
ਇਹ ਹੈਗੀ ਹੈ ਮੇਰੇ ਖਿਆਲ ਨਾਲ 10 ਮੀਟਰ।
ਆ ਜੀ, ਹੈ ਜੀ। 10 ਮੀਟਰ ਹੈ ਜੀ।
ਦਿਖਾ ਦਾਂ?
ਹਾਂਜੀ, ਬਸ। ਤੇ I hope ਤੁਸੀਂ ਮਤਲਬ ਕਿ ਸਾਰਾ ਸਮਾਨ ਦੇਖ ਹੀ ਲਿਆ। ਹੈਂ? ਹੈਗਾ ਹਲੇ ਹੋਰ? ਹਾਂ, ਮੇਨ ਚੀਜ਼ ਤਾਂ ਰਹਿ ਹੀ ਗਈ।
ਬਿਜਲੀ ਤੋਂ ਬਿਨਾਂ।
ਬਿਜਲੀ ਤੋਂ ਬਿਨਾਂ ਦੀਵੇ ਜੀ। ਲਓ ਜੀ, ਦੇਖੋ ਜੀ।
ਇਹ ਹੈਗਾ 20 ਰੁਪੀਸ।
ਇਹ ਤੁਹਾਨੂੰ 20 ਰੁਪੀਸ ਦਾ ਪਏਗਾ ਜੀ। ਇਸ ਤੋਂ ਵੱਡਾ ਸਾਈਜ਼ ਵੀ ਹੈਗਾ। ਇਹਦੇ ਸਿਰਫ ਆਪਣੇ ਕੋਲ ਕੁਛ ਹੀ ਪੀਸ ਆ, ਮਤਲਬ ਕਿ ਇੱਕ ਡੱਬਾ ਆਹ ਆ ਤੇ ਇੱਕ ਡੱਬਾ ਹੀ ਉਹ ਆ। ਤੇ ਜਿਸ ਕਿਸੇ ਵੀਰ ਭੈਣ ਭਰਾ ਨੂੰ ਚਾਹੀਦੇ, ਇਹ ਤੁਹਾਨੂੰ 30 ਰੁਪੀਸ 'ਚ ਪਏਗਾ ਜੀ।
ਇਹ ਡੈਕੋਰੇਸ਼ਨ ਦੇਖੋ ਕਿੰਨੀ ਵਧੀਆ।
ਜੇ ਦੋ ਲੈਣੇ ਆ ਤੁਸੀਂ, ਤੇ ਦੋ ਲੈਣੇ ਆ, ਤੁਹਾਨੂੰ ਕੋਈ ਗੱਲ ਨਹੀਂ, ਨੈਗੋਸ਼ੀਏਟ ਕਰ ਦਾਂਗੇ ਤੁਹਾਨੂੰ। ਠੀਕ ਹੈ ਜੀ। ਤੇ ਬੰਦ ਕਰ ਦਿਓ ਇਹਨੂੰ, ਸਵਿੱਚ ਲੱਗਾ ਪਿਆ ਪਿੱਛੇ ਤੇ, ਤੇ ਇਹਦੇ ਮਗਰ ਵੀ ਸਵਿੱਚ ਲੱਗਾ ਪਿਆ। ਤੇ ਚਲੋ, ਬਸ ਇੰਨਾ ਕੁ ਸਮਾਨ ਸੀਗਾ ਸਾਡੇ ਕੋਲ। ਬਾਕੀ ਹੁਣ ਤੁਹਾਡੇ, ਬਾਕੀ ਤੁਸੀਂ ਸਮਝ ਹੀ ਗਏ ਆ, ਦੀਵਾਲੀ ਆ ਰਹੀ ਹੈ, ਹੁਣ ਸਾਰਿਆਂ ਨੂੰ ਲੋੜ ਆ ਤੇ ਹੁਣ ਤੁਸੀਂ ਸਾਡਾ ਸਾਥ ਦਈਓ। ਆਪਾਂ ਤੁਹਾਨੂੰ ਹੁਣ ਲੋਕੇਸ਼ਨ ਤਾਂ ਤੁਹਾਨੂੰ ਦੱਸ ਹੀ ਦਿੰਦੇ ਆ, ਇੱਕ ਵਾਰੀ ਹੋਰ ਦੱਸ ਦਿੰਦੇ ਆ ਕਿੱਥੇ ਤੁਸੀਂ ਆਣਾ ਆ ਇੱਕ ਵਾਰੀ। ਦੇਖੋ, ਇਹ ਤਾਂ ਲਓ ਜੀ, ਬਾਹਰ ਨਿਕਲਦੇ ਸਾਰ ਹੀ ਇੱਥੇ ਆਪਾਂ ਬੋਰਡ ਲਗਾ ਦੇਣਾ, ਬਾਬੇ ਬੂਟਾ ਯਾਦਗਾਰੀ ਹਾਲ ਆ ਤੇ ਬਾਬਾ ਬੂਟਾ ਭਗਤ ਚੌਂਕ ਆ। ਤੇ ਇੱਥੇ ਬੋਰਡ ਲਗਾ ਦੇਣਾ ਅਸੀਂ ਸਟਾਰ ਟੈਲੀਕਾਮ ਦਾ। ਤੇ ਆਹ ਗਲੀ ਦੇ ਵਿੱਚ ਹੀ ਆ ਲੋਕੇਸ਼ਨ ਸਾਡੀ। ਤੇ ਚਲੋ, ਸਾਡਾ ਸਾਥ ਦਈਓ ਹੁਣ। ਤੇ ਜਿਸ ਕਿਸੇ ਨੂੰ ਲੋੜ ਆ, ਕੰਟੈਕਟ ਨੰਬਰ ਮੈਂ ਆਪਣਾ ਇੱਥੇ ਮੈਂਸ਼ਨ ਕਰ ਦੂੰਗਾ। ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ।